ਖੇਤ ਨੂੰ ਖਾ ਜੇ ਤੇ ਬੰਦਾ ਕਿੱਥੇ ਜਾਊ? ਘਰ ਬੰਦਾ ਬਣਾਉਂਦਾ ਵਾ ਵੀ ਮੈਂ ਘਰ ਦੇ ਵਿੱਚ ਸੁਰੱਖਿਅਤ ਹਾਂ, ਮੈਂ ਸੇਫ ਹਾਂ, ਪਰ ਜੇ ਘਰ ਦੇ ਵਿੱਚ ਹੀ ਆਣ ਕੇ ਕੋਈ ਮਾਰ ਦੇ ਤੇ ਦੱਸੋ ਬੰਦਾ ਘਰ ਤੋਂ ਬਾਅਦ ਵੀ ਥੱਲੇ ਕਿੱਥੇ ਰਹੂਗਾ? ਦੁਸ਼ਮਣ ਦੀ ਵੀ ਕਹਿੰਦੇ ਧੀ ਹੋਵੇ ਤੇ ਉਹਦੇ ਨਾਲ ਕੋਈ ਬਦਸਲੂਕੀ ਨਹੀਂ ਕਰਦਾ, ਕੋਈ ਇਦਾਂ ਦੀ ਕਤਲੋਗਾਰਤ ਨਹੀਂ ਕਰਦਾ। ਅੱਜ ਕੀ ਹੋ ਗਿਆ? ਕਿਹਦੀ ਨਜ਼ਰ ਲੱਗੀ ਸਾਡੇ ਪੰਜਾਬ ਨੂੰ? ਤੇ ਸਾਡੀ ਭੈਣ ਇੱਕ ਜਿਹੜੀ Gurbani ਦਾ ਪਾਠ ਕਰ ਰਹੀ ਸੱਚੇ ਪਾਤਸ਼ਾਹ ਦਾ, ਉਹਨੂੰ ਪਾਠ ਕਰਦੀ ਨੂੰ ਦਿਨ ਦਿਹਾੜੇ ਇੱਥੇ ਕਤਲ ਕਰ ਦਿੱਤਾ ਗਿਆ। ਇਹ ਲਾਅ ਐਂਡ ਆਰਡਰ ਦਾ ਵੀ ਵੱਡਾ ਮਸਲਾ। ਪਰਸੋਂ ਦੀ ਘਟਨਾ ਹੋਈ, ਅੱਜ ਤੀਜਾ ਦਿਨ ਹੋ ਗਿਆ ਤੇ ਸਰਕਾਰ ਨੇ, ਪ੍ਰਸ਼ਾਸਨ ਨੇ, ਪੁਲਿਸ ਨੇ ਕਿੰਨੇ ਬੰਦੇ ਟਰੇਸ ਕੀਤੇ ਆ, ਕੀ ਕੀਤਾ ਵਾ, ਕੋਈ ਲੱਭਿਆ ਵਾ? ਕੀ ਫਿਰ ਦੀ ਮੌਤ ਆ ਜਿੱਥੇ ਵੀ ਇਹ ਬੰਦੇ ਹੈਗੇ ਆ, ਉਹਨਾਂ ਨੂੰ ਲੱਭੇ ਤੇ ਲੱਭ ਕੇ ਜੋ ਵੀ ਕਾਨੂੰਨ ਮੁਤਾਬਕ ਸਖਤ ਤੋਂ ਸਖਤ ਸਜ਼ਾ ਵਾ ਉਹ ਦਿੱਤੀ ਜਾਣੀ ਚਾਹੀਦੀ। ਜੇ ਇਹਨਾਂ ਦੇ ਕਾਤਲ ਨਾ ਲੱਭੇ, ਪਰਿਵਾਰ ਜਿਹੋ ਜਿਹਾ ਵੀ ਸੰਘਰਸ਼ ਕਹੂਗਾ, ਸਰਦਾਰ ਸਾਹਿਬ ਨਾਲ ਨੇ, ਜਿਹੋ ਜਿਹਾ ਵੀ ਸੰਘਰਸ਼ ਕਹੂਗਾ, ਸ਼੍ਰੀ ਅਕਾਲ ਤਖਤ ਸਾਹਿਬ ਪੰਥ ਦੀ ਇਸ ਭੈਣ ਦੇ ਨਾਲ ਆ। ਉਹ ਪੰਥ ਦੀ ਧੀ ਹੀ, ਉਹ ਸੱਚੇ ਪਾਤਸ਼ਾਹ ਦਾ ਪਾਠ ਕਰ ਰਹੀ ਸੀ। ਅਕਾਲ ਤਖਤ ਸਾਹਿਬ ਨਾਲ ਆ। ਜਿਹੜਾ ਵੀ ਸੰਘਰਸ਼ ਹੋਊਗਾ, ਅਕਾਲ ਤਖਤ ਸਾਹਿਬ ਦੇ ਸੇਵਾਦਾਰ ਹੋਣ ਦੇ ਨਾਤੇ ਅਸੀਂ ਅੱਗੇ ਹੋ ਕੇ ਨਾਲ ਤੁਰਾਂਗੇ, ਪਰ ਅਸੀਂ ਦੋਸ਼ੀ ਜ਼ਰੂਰ ਲੱਭਾਂਗੇ। ਦੋਸ਼ੀ ਕਦੇ ਬਖਸ਼ੇ ਜਾਣੇ ਨਹੀਂ ਚਾਹੀਦੇ। ਉਹਦੀ ਦਸਤਾਰ ਲਾਹ ਕੇ, ਜਿਹੜੀ ਦਸਤਾਰ ਗੁਰੂ ਨੇ ਦਿੱਤੀ, ਉਹਦੇ ਗਲ 'ਚ ਪਾ ਕੇ ਉਹਨੂੰ ਮਾਰਿਆ। ਔਰ ਜੇ ਅਜੇ ਵੀ ਅਸੀਂ ਪੰਜਾਬ ਵਾਲੇ ਸਿੱਖ ਜਾਂ ਦੁਨੀਆ ਦੇ ਲੋਕ ਜਾਗਦੇ ਨਹੀਂ, ਸਾਨੂੰ ਲਾਹਨਤ ਆ, ਫਿਰ ਕੁਝ ਨਹੀਂ ਚਾਹੀਦਾ। ਨਹੀਂ ਨਿਆਂ ਦਓਗੇ ਤੇ ਸਾਨੂੰ ਵੀ ਸੰਘਰਸ਼ ਕਰਨੇ ਆਉਂਦੇ ਆ ਤੇ ਕਰਾਂਗੇ, ਬਖਸ਼ਾਂਗੇ ਨਹੀਂ ਇਹਨਾਂ ਨੂੰ।
ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਬਾਬਾ ਸ਼ੇਖ ਫਰੀਦ ਸਾਹਿਬ ਦੇ ਬਚਨ ਆ, ਬਿਰਹਾ ਬਿਰਹਾ ਆਖੀਐ ਬਿਰਹਾ ਤੂੰ ਸੁਲਤਾਨ ਫਰੀਦਾ, ਜਿਤ ਤਨ ਬਿਰਹੋ ਨਾ ਉਪਜੈ ਸੋ ਤਨ ਜਾਣ ਮਸਾਣ।
ਆਪਣਾ ਤਾਂ ਬਾਬਾ ਜੀ ਭਾਈ ਪਾਣੀ ਨਾਲ ਗਾੜੀ ਲਿਆਉਗੀ ਆ।
ਜਿਹੜੇ ਦਿਲ ਦੇ ਵਿੱਚ ਦਰਦ ਨਾ ਹੋਵੇ, ਬਾਬਾ ਫਰੀਦ ਸਾਹਿਬ ਕਹਿੰਦੇ ਵੀ ਉਹਨੂੰ ਬੰਦਾ ਹੀ ਨਾ ਜਾਣੋ, ਉਹ ਸ਼ਮਸ਼ਾਨ ਘਾਟ ਆ। ਅੱਜ ਪੰਜਾਬ ਦਾ ਦਰਦ ਕਿੱਥੇ ਆ ਗਿਆ? ਸਾਡੀ ਭੈਣ ਇੱਥੇ ਆਪਣੇ ਘਰ ਦੇ ਵਿੱਚ ਬੈਠੀ ਪਾਠ ਕਰ ਰਹੀ ਸੀ, ਇੱਕ ਸਾਲ ਦੀ ਬੱਚੀ ਨਾਲ ਆ। ਭਾਈ ਗੁਰਦਾਸ ਜੀ ਕਹਿੰਦੇ ਵੀ ਵਾੜ ਖੇਤਾਂ ਨੂੰ ਲਾਈ ਜਾਂਦੀ ਆ ਭਈ ਉਹ ਖੇਤਾਂ ਦੀ ਰਾਖੀ ਕਰਨ, ਪਰ ਜੇ ਵਾੜ ਹੀ ਖੇਤ ਨੂੰ ਖਾ ਜੇ ਤੇ ਬੰਦਾ ਕਿੱਥੇ ਜਾਊ? ਘਰ ਬੰਦਾ ਬਣਾਉਂਦਾ ਵਾ ਵੀ ਮੈਂ ਘਰ ਦੇ ਵਿੱਚ ਸੁਰੱਖਿਅਤ ਹਾਂ, ਮੈਂ ਸੇਫ ਹਾਂ, ਪਰ ਜੇ ਘਰ ਦੇ ਵਿੱਚ ਹੀ ਆਣ ਕੇ ਕੋਈ ਮਾਰ ਦੇ ਤੇ ਦੱਸੋ ਬੰਦਾ ਘਰ ਤੋਂ ਬਾਅਦ ਵੀ ਥੱਲੇ ਕਿੱਥੇ ਰਹੂਗਾ? ਇਹ ਜੋ ਕੁਝ ਵੀ ਹੋਇਆ ਬੜਾ ਮੰਦਭਾਗਾ, ਦਿਲ ਨੂੰ ਹਰ ਇੱਕ ਦੇ ਨੂੰ ਵਲੂੰਧਰਨ ਵਾਲਾ, ਔਰ ਪੂਰੀ ਦੁਨੀਆ ਦੇ ਵਿੱਚ ਇਸ ਘਟਨਾ ਨੇ ਸਾਨੂੰ ਸੋਚਣ ਲਈ ਇਹ ਮਜਬੂਰ ਕੀਤਾ ਵੀ ਅਸੀਂ ਕਿਸ ਪਾਸੇ ਤੁਰ ਪਏ ਹਾਂ, ਸਾਡੀ ਸੁਸਾਇਟੀ ਕਿਸ ਪਾਸੇ ਨੂੰ ਤੁਰ ਪਈ ਆ। ਕਿ ਅੱਗੇ ਕਿਹਾ ਜਾਂਦਾ ਸੀ ਕਿ ਪੰਜਾਬ ਦੇ ਵਿੱਚ ਤਾਂ ਬੱਚੇ ਨੂੰ ਤੇ ਬੀਬੀਆਂ ਨੂੰ ਕੋਈ ਮਾੜੀ ਨਿਗਾਹ ਨਾਲ ਵੇਖਦਾ ਵੀ ਨਹੀਂ ਆ। ਦੁਸ਼ਮਣ ਦੀ ਵੀ ਕਹਿੰਦੇ ਧੀ ਹੋਵੇ ਤੇ ਉਹਦੇ ਨਾਲ ਕੋਈ ਬਦਸਲੂਕੀ ਨਹੀਂ ਕਰਦਾ, ਕੋਈ ਇਦਾਂ ਦੀ ਕਤਲੋਗਾਰਤ ਨਹੀਂ ਕਰਦਾ। ਅੱਜ ਕੀ ਹੋ ਗਿਆ, ਕਿਹਦੀ ਨਜ਼ਰ ਲੱਗੀ ਸਾਡੇ ਪੰਜਾਬ ਨੂੰ ਵੀ ਅੱਜ ਸਾਡੇ ਘਰ ਦੇ ਵਿੱਚ ਸਾਡੀ ਭੈਣ ਇੱਕ ਜਿਹੜੀ Gurbani ਦਾ ਪਾਠ ਕਰ ਰਹੀ ਸੱਚੇ ਪਾਤਸ਼ਾਹ ਦਾ, ਉਹਨੂੰ ਪਾਠ ਕਰਦੀ ਨੂੰ ਦਿਨ ਦਿਹਾੜੇ ਇੱਥੇ ਕਤਲ ਕਰ ਦਿੱਤਾ ਗਿਆ। ਇਹ ਲਾਅ ਐਂਡ ਆਰਡਰ ਦਾ ਵੀ ਵੱਡਾ ਮਸਲਾ। ਜਦੋਂ ਇਸ ਸਟੇਟ ਦੇ ਵਿੱਚ ਇਹ ਦਾਅਵਾ ਕੀਤਾ ਜਾਂਦਾ ਹੋਵੇ ਕਿ ਇੱਥੇ ਸਾਨੂੰ ਕੀੜੀ ਵੀ ਤੁਰੀ ਜਾਂਦੀ ਨਜ਼ਰ ਆਉਂਦੀ ਆ, ਆ ਜਿਹੜੇ ਇਹਨੇ ਕ੍ਰਿਮੀਨਲ ਬੰਦੇ ਇਹ ਕਾਹਤੋਂ ਨਜ਼ਰ ਨਹੀਂ ਆਉਂਦੇ? ਪਰਸੋਂ ਦੀ ਘਟਨਾ ਹੋਈ ਸਰਦਾਰ ਜੀ?
ਹਾਂਜੀ।
ਪਰਸੋਂ ਦੀ ਘਟਨਾ ਹੋਈ, ਅੱਜ ਤੀਜਾ ਦਿਨ ਹੋ ਗਿਆ ਤੇ ਸਰਕਾਰ ਨੇ, ਪ੍ਰਸ਼ਾਸਨ ਨੇ, ਪੁਲਿਸ ਨੇ ਕਿੰਨੇ ਬੰਦੇ ਟਰੇਸ ਕੀਤੇ ਆ, ਕੀ ਕੀਤਾ ਵਾ, ਕੋਈ ਲੱਭਿਆ ਵਾ? ਇਦਾਂ ਵੇਖੋ ਨਹੀਂ ਕੰਮ ਚੱਲਣਾ। ਇਹ ਸਰਕਾਰ ਆਪਣੇ ਨਾਗਰਿਕਾਂ ਦੀ ਜਾਨ ਮਾਲ ਦੀ ਰਾਖੀ ਦੇ ਲਈ ਜ਼ਿੰਮੇਵਾਰ ਹੁੰਦੀ ਆ। ਇਹ ਨਾ ਜਾਣੋ, ਮੈਂ ਸਾਰਿਆਂ ਨੂੰ ਪੁੱਛਦਾ ਵੀ ਅੱਜ ਇਹਨਾਂ ਨਾਲ ਹੋਇਆ ਸਰਦਾਰ ਜੀ ਨਾਲ, ਇਹੋ ਜਿਹੇ ਲੋਕ ਜਿਹੜੇ ਇੱਕ ਸਾਲ ਦੀ ਬੱਚੀ ਸੀ ਉਹ ਭੈਣ ਦੇ ਕੋਲ ਬੈਠੀ, ਉਹ ਸਾਡੀ ਭੈਣ ਨੂੰ ਕਤਲ ਕਰਨ ਤੋਂ ਬਾਅਦ ਉਹ ਇੱਕ ਸਾਲ ਦੀ ਬੱਚੀ ਨੂੰ ਉੱਤੇ ਲੰਮੇ ਪਾ ਗਏ। ਉਹਨਾਂ ਨੂੰ ਬੱਚੀ ਤੇ ਤਰਸ ਨਹੀਂ ਆਇਆ ਵੀ ਇਹ ਆਪਣੀ ਮਾਂ ਦਾ ਦੁੱਧ ਕਿੱਥੋਂ ਪੀਣਾ ਇਹਨੇ, ਇਹ ਮਾਂ ਕਿੱਥੋਂ ਲੱਭੂਗੀ? ਇਹੋ ਜਿਹੇ ਬੰਦੇ ਜੇ ਸਰਕਾਰ ਨਹੀਂ ਲੱਭਦੀ ਫਿਰਦੀ ਹੈ ਤੇ ਚੱਲਦੀ ਫਿਰਦੀ ਮੌਤ ਆ ਜਿੱਥੇ ਵੀ ਇਹ ਬੰਦੇ ਹੈਗੇ ਆ। ਉਹਨਾਂ ਨੂੰ ਲੱਭੇ ਤੇ ਲੱਭ ਕੇ ਜੋ ਵੀ ਕਾਨੂੰਨ ਮੁਤਾਬਕ ਸਖਤ ਤੋਂ ਸਖਤ ਸਜ਼ਾ ਵਾ ਉਹ ਦਿੱਤੀ ਜਾਣੀ ਚਾਹੀਦੀ। ਬਾਕੀ ਅਸੀਂ ਇਸ ਪਰਿਵਾਰ ਦੇ ਨਾਲ, ਸਾਰਾ ਪੰਥ ਇਹਨਾਂ ਦੇ ਨਾਲ, ਔਰ ਜਿੰਨੇ ਵੀ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਧਰਮਾਂ ਦੇ ਲੋਕ ਅੱਜ ਇਹਨਾਂ ਦੇ ਦੁੱਖ ਦੇ ਵਿੱਚ ਸ਼ਰੀਕ ਨੇ। ਮੈਂ ਸੱਚੇ ਪਾਤਸ਼ਾਹ ਜੀ ਅੱਗੇ ਉਸ ਭੈਣ ਦੀ ਅਰਦਾਸ ਕਰਦਾ, ਮਹਾਰਾਜ ਉਹਨਾਂ ਨੂੰ ਚਰਨਾਂ 'ਚ ਨਿਵਾਸ ਦੇਣ। ਛੋਟੇ ਛੋਟੇ ਬੱਚਿਆਂ ਨੂੰ ਮਾਂ ਨਹੀਂ ਲੱਭਣੀ, ਪਾਤਸ਼ਾਹ ਉਹਨਾਂ ਬੱਚਿਆਂ ਨੂੰ ਦ੍ਰਿੜਤਾ ਦੇਣ ਤੇ ਸਾਡੇ ਇਸ ਵੀਰ ਨੂੰ ਹੌਸਲਾ ਦੇਣ, ਤਾਂ ਕਿ ਇਹਨਾਂ ਦੇ ਉੱਤੇ ਹੁਣ ਬੱਚਿਆਂ ਦੀ ਵੀ ਜ਼ਿੰਮੇਵਾਰੀ ਆ ਗਈ ਆ, ਇਹਨਾਂ ਬੱਚਿਆਂ ਦਾ ਧਿਆਨ ਰੱਖਣਾ, ਇਹ ਆਪਣੀ ਜ਼ਿੰਮੇਵਾਰੀ ਨੂੰ ਨਿਭਾ ਸਕਣ। ਬਾਕੀ ਮੈਂ ਸਾਰੀ ਸੁਸਾਇਟੀ ਨੂੰ, ਸਮਾਜ ਨੂੰ ਇਹ ਗੱਲ ਜ਼ਰੂਰ ਕਹਿਣਾ, ਆਪਣੇ ਪਿੰਡਾਂ ਦਾ ਆਪਾਂ ਖੁਦ ਧਿਆਨ ਰੱਖੀਏ। ਪਿੰਡਾਂ ਦੇ ਵਿੱਚ ਕੋਈ ਵੀ ਇਹੋ ਜਿਹੇ ਸ਼ਰਾਰਤੀ ਅਨਸਰ ਜਾਂ ਜਿਹੜੇ ਵੀ ਆ, ਮੈਨੂੰ ਨਹੀਂ ਪਤਾ ਜੇ ਕੌਣ ਆ, ਉਹਨਾਂ ਦੀ ਨਿਗਾਹ ਰੱਖੀਏ। ਇਹ ਚੱਲਦੀ ਫਿਰਦੀ ਮੌਤ ਆ, ਇਹ ਕਿਸੇ ਨੂੰ ਵੀ ਮਾਰ ਸਕਦੇ ਆ, ਆਪਾਂ ਬਚਾਅ ਕਰੀਏ। ਸਰਕਾਰ ਨੇ ਜੇ ਇਹਨਾਂ ਦੇ ਕਾਤਲ ਨਾ ਲੱਭੇ, ਪਰਿਵਾਰ ਜਿਹੋ ਜਿਹਾ ਵੀ ਸੰਘਰਸ਼ ਕਹੂਗਾ ਸਰਦਾਰ ਸਾਹਿਬ ਨਾਲ ਨੇ, ਜਿਹੋ ਜਿਹਾ ਵੀ ਸੰਘਰਸ਼ ਕਹੂਗਾ ਸ਼੍ਰੀ ਅਕਾਲ ਤਖਤ ਸਾਹਿਬ ਪੰਥ ਦੀ ਇਸ ਭੈਣ ਦੇ ਨਾਲ ਆ। ਉਹ ਪੰਥ ਦੀ ਧੀ ਹੀ, ਉਹ ਸੱਚੇ ਪਾਤਸ਼ਾਹ ਦਾ ਪਾਠ ਕਰ ਰਹੀ ਸੀ, ਅਕਾਲ ਤਖਤ ਸਾਹਿਬ ਨਾਲ ਆ। ਜਿਹੜਾ ਵੀ ਸੰਘਰਸ਼ ਹੋਊਗਾ ਅਕਾਲ ਤਖਤ ਸਾਹਿਬ ਦੇ ਸੇਵਾਦਾਰ ਹੋਣ ਦੇ ਨਾਤੇ ਅਸੀਂ ਅੱਗੇ ਹੋ ਕੇ ਨਾਲ ਤੁਰਾਂਗੇ, ਪਰ ਅਸੀਂ ਦੋਸ਼ੀ ਜ਼ਰੂਰ ਲੱਭਾਂਗੇ, ਦੋਸ਼ੀ ਕਦੇ ਬਖਸ਼ੇ ਜਾਣੇ ਨਹੀਂ ਚਾਹੀਦੇ।
ਜਥੇਦਾਰ, ਜਿੱਦਾਂ ਗੁਰਸਿੱਖ ਪਰਿਵਾਰ ਆ, ਕੋਈ ਸ਼੍ਰੋਮਣੀ ਕਮੇਟੀ ਨਾਲ ਕੋਈ ਮਦਦ ਕੀਤੀ ਜਾਊਗੀ? ਕੋਈ ਮਾਰਤੀ ਵਿੱਚ ਕੁਝ ਬੱਚੇ ਸਕੂਲ ਪੜ੍ਹਦੇ ਇਹਨਾਂ ਦੇ?
ਬਿਲਕੁਲ ਕੀਤੀ ਜਾਊਗੀ ਜੀ। ਦੇਖੋ, ਉਹਨਾਂ ਦਾ ਫਰਜ਼ ਆ। ਪਰ ਮੈਂ ਤੇ ਵੇਖੋ ਅਕਾਲ ਤਖਤ ਸਾਹਿਬ ਦੇ ਹੈਸੀਅਤ ਦੇ ਵਿੱਚ ਇੱਥੇ ਆਇਆ। ਇਹ ਸਵਾਲ ਤੁਸੀਂ ਐਸਜੀਪੀਸੀ ਨੂੰ ਪੁੱਛੋ, ਜ਼ਿਆਦਾ ਬਿਹਤਰ ਆ, ਪਰ ਮੇਰੇ ਹਿਸਾਬ ਦੇ ਨਾਲ ਤਾਂ ਉਹਨਾਂ ਨੂੰ ਕਰਨਾ ਚਾਹੀਦਾ, ਕਿਉਂਕਿ ਇਹ ਪਰਿਵਾਰ ਸਿੱਖ ਪਰਿਵਾਰ ਵੀ ਆ। ਸਿੱਖ ਮੈਂ ਕਹਿੰਦਾ ਨਾਮ ਹੀ ਹੋਵੇ, ਆਪਾਂ ਸਾਰੇ ਬੰਦੇ ਹੀ ਆ, ਇਨਸਾਨ ਆ। ਇਨਸਾਨੀਅਤ ਦੇ ਨਾਤੇ ਇਕੱਲਾ ਐਸਜੀਪੀਸੀ ਦਾ ਹੀ ਨਹੀਂ, ਸਾਰੇ ਇਨਸਾਫ ਪਸੰਦ ਲੋਕਾਂ ਦਾ ਫਰਜ਼ ਹੈਗਾ। ਪਰ ਇਹਨਾਂ ਦੀ ਲੋੜ ਮਾਇਕ ਨਹੀਂ ਇਸ ਵੇਲੇ। ਉਹ ਗੱਲ ਛੱਡ ਦਿਓ, ਪੰਥ ਸਾਡਾ ਸਮਰੱਥ ਆ। ਨਿਆਂ ਦੀ ਲੋੜ ਆ, ਇਨਸਾਫ ਦੀ ਲੋੜ ਆ। ਅੱਜ ਜੇ ਪੰਜਾਬ ਦੇ ਵਿੱਚ ਸਭ ਕੁਝ ਹੈਗਾ, ਜੇ ਨਹੀਂ ਹੈਗਾ ਤੇ ਇਨਸਾਫ ਨਹੀਂ ਹੈਗਾ। ਔਰ ਜੇ ਇਦਾਂ ਹੀ ਕੰਮ ਚੱਲਦਾ ਰਿਹਾ ਤੇ ਇਹ ਪਤਾ ਨਹੀਂ ਕਿੰਨੇ ਪਿੰਡਾਂ ਦੇ ਵਿੱਚ ਘਟਨਾਵਾਂ ਵਾਪਰੀਆਂ ਵਾ। ਸਰਕਾਰਾਂ, ਪੁਲਿਸ, ਪ੍ਰਸ਼ਾਸਨ ਉਹ ਜਲਦੀ ਤੋਂ ਜਲਦੀ ਇਹੋ ਜਿਹੇ ਅਨਸਰਾਂ ਨੂੰ ਨੱਥ ਪਾਵੇ ਪੰਜਾਬ ਦੇ ਵਿੱਚ। ਇਹ ਕਾਹਤੋਂ ਖੁੱਲੇ ਛੱਡਤੇ ਅਸੀਂ? ਅਸੀਂ ਆਪਣੀਆਂ ਧੀਆਂ ਦੀਆਂ ਲਾਸ਼ਾਂ ਮੈਨੂੰ ਇਹਨਾਂ ਨੇ ਦਿਖਾਈ ਆ, ਉਹ ਬੰਦਾ ਇੱਕ ਵੇਖ ਨਹੀਂ ਸਕਦਾ ਕਿਵੇਂ ਉਹ ਭੈਣ ਦੇ ਨਾਲ ਇਹਨਾਂ ਨੇ ਉਹਦੀ ਦਸਤਾਰ ਲਾਹ ਕੇ, ਜਿਹੜੀ ਦਸਤਾਰ ਗੁਰੂ ਨੇ ਦਿੱਤੀ, ਉਹਦੇ ਗਲ 'ਚ ਪਾ ਕੇ ਉਹਨੂੰ ਮਾਰਿਆ। ਔਰ ਜੇ ਅਜੇ ਵੀ ਅਸੀਂ ਪੰਜਾਬ ਵਾਲੇ ਸਿੱਖ ਜਾਂ ਦੁਨੀਆ ਦੇ ਲੋਕ ਜਾਗਦੇ ਨਹੀਂ, ਸਾਨੂੰ ਲਾਹਨਤ ਆ। ਫਿਰ ਸਾਨੂੰ ਜਾਗਣਾ ਆਪ ਵੀ ਚਾਹੀਦਾ ਔਰ ਸਰਕਾਰ ਤੇ ਦਬਾਅ ਬਣਾਉਣਾ ਚਾਹੀਦਾ। ਅਸੀਂ ਆਪਣੀਆਂ ਧੀਆਂ ਭੈਣਾਂ ਦੇ ਨਾਲ ਇਹ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ। ਨਿਆਂ ਚਾਹੀਦਾ ਸਾਨੂੰ, ਹੋਰ ਕੁਝ ਨਹੀਂ ਚਾਹੀਦਾ। ਨਹੀਂ ਨਿਆਂ ਦਓਗੇ ਤੇ ਸਾਨੂੰ ਵੀ ਸੰਘਰਸ਼ ਕਰਨੇ ਆਉਂਦੇ ਆ ਤੇ ਕਰਾਂਗੇ, ਬਖਸ਼ਾਂਗੇ ਨਹੀਂ ਇਹਨਾਂ ਨੂੰ।
ਜਿੱਦਾਂ ਪਰਿਵਾਰ ਨੇ ਕਿਹਾ ਵਾ ਵੀ ਹਥਿਆਰ ਦੀ ਲੋੜ ਆ, ਹਥਿਆਰ ਦੀ ਮੰਗ ਦੀ ਗੱਲ ਕੀਤੀ।
ਪਰਿਵਾਰ ਨੇ ਇੱਕ ਸ਼ਸਤਰਾਂ ਦੀ ਗੱਲ ਕੀਤੀ ਪਰਿਵਾਰ ਨੇ, ਅ, ਉਹਨਾਂ ਨੇ ਅ, ਜਿਸ ਤਰ੍ਹਾਂ ਡਿਮਾਂਡ ਕੀਤੀ ਸੀ ਕਿ ਉਹਨਾਂ ਕੋਲ ਜੇ ਸ਼ਸਤਰ ਹੁੰਦਾ ਤੇ ਸ਼ਾਇਦ ਉਹ ਆਪ ਮੁਕਾਬਲਾ ਕਰ ਪਾਉਂਦੇ।
ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਸਰਦਾਰ ਜੀ, ਇਹ ਤੇ ਸਾਡੇ ਗੁਰੂ ਦਾ ਹੁਕਮ ਆ। ਗੁਰੂ ਨੇ ਆ ਜਿਹੜਾ ਹਥਿਆਰ ਦਿੱਤਾ ਵਾ, ਇਹ ਕਾਹਦੇ ਲਈ ਦਿੱਤਾ ਹੈ? ਇਹ ਜਿੱਥੇ ਆਪਣੀ ਰੱਖਿਆ ਕਰਦਾ, ਉੱਥੇ ਮਜ਼ਲੂਮ ਦੀ ਰੱਖਿਆ ਵੀ ਕਰਦਾ। ਔਰ ਮੀਰੀ ਪੀਰੀ ਦੇ ਮਾਲਕ ਨੇ ਸਾਨੂੰ ਹਥਿਆਰ ਦਿੱਤੇ ਆ। ਸਰਕਾਰਾਂ ਨੂੰ ਤੇ ਛੱਡੋ, ਪਹਿਲਾਂ ਸਾਨੂੰ ਨਾਲ ਹੀ ਹਥਿਆਰ ਆਪਣੇ ਰੱਖਣੇ ਚਾਹੀਦੇ ਆ। ਬੱਚਿਆਂ ਨੂੰ ਮਾਰਸ਼ਲ ਆਰਟ, ਉਹ ਕਿਸੇ ਵੀ ਧਰਮ ਦਾ ਵਾ, ਗੱਤਕਾ, ਕਰਾਟੇ, ਤਾਂ ਕਿ ਸਾਡੀਆਂ ਧੀਆਂ ਭੈਣਾਂ, ਸਾਡੇ ਬੱਚੇ ਵੀ ਆਪਣੀ ਰੱਖਿਆ ਆਪ ਕਰ ਸਕਣ। ਪਰ ਮੈਂ ਇੱਥੇ ਇੱਕ ਗੱਲ ਹੋਰ ਵੀ ਮਹਿਸੂਸ ਕਰਦਾ, ਜਦੋਂ ਕੋਈ ਧੋਖੇ ਨਾਲ ਹੀ ਮਾਰ ਦੂਗਾ ਤੇ ਤੁਸੀਂ ਕਰੋਗੇ ਕੀ ਉੱਥੇ? ਕੀਤਾ ਤੇ ਧੋਖਾ ਹੀ ਹੋਊਗਾ ਨਾ, ਉਹਨੂੰ ਕੀ ਪਤਾ ਪਾਠ ਕਰ ਰਹੀ ਆ, ਗਲ ਗਲ ਘੁੱਟ ਦੂਗੀ ਆਣ ਕੇ। ਪਰ ਸਰਕਾਰ ਦਾ ਤੇ ਪ੍ਰਸ਼ਾਸਨ ਦਾ ਡਰ ਕਿੱਥੇ ਹੈਗਾ ਵਾ? ਨਿਆਂ ਕਾਹਦੇ ਲਈ ਹੁੰਦਾ? ਵੀ ਅੱਜ ਕੋਈ ਕ੍ਰਾਈਮ ਕੀਤਾ ਕਿਸੇ ਨੇ, ਉਹਨੂੰ ਸਜ਼ਾ ਮਿਲੂਗੀ, ਅੱਗੇ ਕੋਈ ਕ੍ਰਾਈਮ ਨਹੀਂ ਕਰੂਗਾ, ਵੀ ਸਖਤ ਸਜ਼ਾ ਮਿਲਦੀ ਆ। ਪਰ ਜਦੋਂ ਤੁਸੀਂ ਦੋਸ਼ੀਆਂ ਨੂੰ ਲੱਭੋਗੇ ਹੀ ਨਹੀਂ ਤੇ ਫੇਰ ਤੇ ਕਾਤਲ ਖੁੱਲੇ ਘੁੰਮਣਗੇ। ਦੇਖੋ, ਲੱਭਣੇ ਪੈਣਗੇ ਇਹਨਾਂ ਨੂੰ। ਔਰ ਇਹ ਪੂਰੇ ਪੰਜਾਬ ਦੇ ਵਿੱਚ ਮਾਤਮ ਦਾ ਮਾਹੌਲ ਹੈ ਇਹਦੇ ਕਰਕੇ। ਹਰ ਬੰਦਾ ਸੋਚ ਰਿਹਾ, ਸਾਰਿਆਂ ਦੀਆਂ ਧੀਆਂ ਵਾ, ਆਪਾਂ ਵੀ ਧੀਆਂ ਵਾਲੇ, ਆਪਾਂ ਵੀ ਭੈਣ ਵਾਲੇ ਆ। ਇਹ ਆਪਣੇ ਸਾਰਿਆਂ ਦਾ, ਤੁਹਾਡਾ ਵੀ ਇਹੋ ਹੀ ਦਰਦ ਆ। ਸਾਰਿਆਂ ਨੂੰ ਇਹਦੇ ਤੇ ਬੁਲੰਦ ਆਵਾਜ਼ ਕਰਨੀ ਚਾਹੀਦੀ ਆ। ਸਰਕਾਰ ਤੱਕ ਇਹ ਗੱਲ ਪੂਰੀ ਪਹੁੰਚਾਓ ਵੀ ਕਿੰਨਾ ਚਿਰ ਹੋਰ ਤੁਸੀਂ ਇਹ ਸਹਿਣ ਕਰੋਗੇ। ਧਿਆਨ ਦਿਓ ਇਹਦੇ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।